ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel 'ਚ। ਆਪਣੇ ਨਾਲ ਮੌਜੂਦ ਹਨ ਸਰਦਾਰ ਹਰਪ੍ਰੀਤ ਸਿੰਘ ਸਿੱਧੂ ਸਾਹਿਬ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਲੋਕ ਸਭਾ ਦੀਆਂ ਚੋਣਾਂ ਹੋ ਚੁੱਕੀਆਂ ਨੇ ਤੇ ਹੁਣ ਤੱਕ ਦਾ ਕੀ ਮਾਹੌਲ ਰਿਹਾ ਆਪਣੇ ਇਲਾਕੇ ਅਬੋਹਰ ਵਿੱਚ?
ਦੇਖੋ, ਲੋਕ ਸਭਾ ਦੇ ਜਿਹੜੇ ਇਲੈਕਸ਼ਨ ਹੋ ਗਏ ਹੈ, ਇੱਕ ਤਾਂ ਪੰਜਾਬ 'ਚ congressparty ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਦੂਜਾ ਇਹ ਹੈ, ਅਬੋਹਰ ਦੇ ਵਿੱਚ congressparty ਹੋਰ ਮਜ਼ਬੂਤ ਹੋਈ ਹੈ, ਕਿਉਂਕਿ ਪਹਿਲਾਂ ਲੋਕ ਨਿਕਲ ਨਹੀਂ ਰਹੇ ਸੀ ਬਾਹਰ। ਇਸ ਇਲੈਕਸ਼ਨ ਦੇ ਵਿੱਚ ਲੋਕਾਂ ਨੇ ਜਿਹਨਾਂ ਨੇ ਕੰਮ ਕੀਤਾ, ਮਿਹਨਤੀ ਵਰਕਰ ਹੈ, ਬਾਹਰ ਆਏ ਹੈ। ਆਉਣ ਵਾਲੇ ਸਮੇਂ 'ਚ ਜਿਹੜੀ ਹੈ ਸਰਦਾਰ ਸ਼ੇਰ ਸਿੰਘ ਘੁਬਾਇਆ ਦੀ ਜਿੱਤ ਤੋਂ ਮਗਰੋਂ congressparty ਅਬੋਹਰ 'ਚ ਹੋਰ ਤਕੜੀ ਹੋ ਕੇ ਨਿਕਲੂ ਔਰ ਸਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਹੈ ਔਰ ਆਪੋਜੀਸ਼ਨ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਹੈ, ਉਹਨਾਂ ਦੀ ਰਹਿਨੁਮਾਈ ਹੇਠ ਪੰਜਾਬ 'ਚ ਤੇ ਅਬੋਹਰ ਦੇ ਵਿੱਚ ਕਾਂਗਰਸ ਹੋਰ ਤਕੜੀ ਹੋਊਗੀ।
ਸਰ, ਤੁਸੀਂ ਕਦੋਂ ਦੇ ਕਾਂਗਰਸ ਦੇ ਆਪਣੇ ਹਲਕੇ ਦੇ ਪ੍ਰਧਾਨ ਬਣੇ ਤੇ ਕਦੋਂ ਦੀ ਵਾਗਡੋਰ ਸੰਭਾਲੀ?
ਮੈਨੂੰ ਤਕਰੀਬਨ 1.5 ਸਾਲ ਹੋ ਗਿਆ ਜੀ। ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਆਏ ਸੀ ਇੱਥੇ ਘਰ ਮੇਰੇ ਕੋਲ ਜੀ, ਤੇ ਉਹ ਆਸ਼ੀਰਵਾਦ ਦੇ ਕੇ ਗਏ ਸੀ। ਉਹ ਜਾਂਦੇ ਮੈਨੂੰ ਬਲਾਕ ਪ੍ਰਧਾਨ ਬਣਾ ਕੇ ਗਏ ਸੀ ਦਿਹਾਤੀ ਦਾ ਜੀ। ਉਸ ਤੋਂ ਬਾਅਦ ਫਿਰ ਅਸੀਂ ਸ਼ਹਿਰ ਦੇ ਵਿੱਚ ਟੀਮਾਂ ਬਣਾਈਆਂ ਜੀ। ਸ਼ਹਿਰ ਦੇ ਵਿੱਚ ਪ੍ਰਧਾਨ ਬਣੇ ਸੁਭਾਸ਼ ਬਾਗਲਾ ਜੀ। ਫਿਰ ਹੌਲੀ ਹੌਲੀ ਸਾਡੀਆਂ ਬਲਾਕ ਕਮੇਟੀਆਂ ਬਣਾਈਆਂ ਜੀ। ਉਹ ਯੂਥ ਦੇ ਇਲੈਕਸ਼ਨ ਆਏ ਤਾਂ ਜ਼ਿਲ੍ਹੇ ਦਾ ਯੂਥ ਦਾ ਪ੍ਰਧਾਨ ਸਾਡਾ ਇੱਥੋਂ ਅਬੋਹਰ ਤੋਂ ਬਣਿਆ। congressparty ਨੇ ਦਿਨੋਂ ਦਿਨ ਇੱਥੇ ਜਿਹੜਾ ਕਹਿੰਦੇ ਸੀ ਵੀ congressparty ਦੀ ਅਬੋਹਰ 'ਚ ਹੋਂਦ ਖਤਮ ਹੋ ਗਈ ਹੈ, ਉਹ ਹੋਂਦ ਖਤਮ ਨਹੀਂ ਹੋਣ ਦਿੱਤੀ। ਚਾਹੇ ਕੋਈ ਧਰਨਾ ਹੋਇਆ, ਪ੍ਰਧਾਨ ਸਾਹਿਬ ਦੀ ਰਹਿਨੁਮਾਈ ਹੇਠ ਅਬੋਹਰ ਦੇ ਵਿੱਚ ਬਹੁਤ ਵੱਡਾ ਧਰਨਾ ਹੋਇਆ ਸੀ ਨਸ਼ਿਆਂ ਦੇ ਖਿਲਾਫ, ਚਾਹੇ 15 ਅਗਸਤ 26 ਜਨਵਰੀ ਦੇ ਉੱਤੇ ਇਕੱਠ ਹੋਣ, congressparty ਹਮੇਸ਼ਾ ਕਿਸੇ ਧਰਨਾ ਹੋਇਆ ਅਬੋਹਰ ਦੇ ਵਿੱਚ ਆਪਦੀ ਹਾਜ਼ਰੀ ਲਵਾਉਂਦੀ ਰਹੀ ਹੈ ਔਰ ਜ਼ਿਲ੍ਹੇ ਦੇ ਵਿੱਚੋਂ ਕਦੇ ਵੀ ਕੋਈ ਧਰਨਾ ਹੋਇਆ congressparty ਦਾ ਅਬੋਹਰ ਦੇ ਵਿੱਚ ਕਮਜ਼ੋਰ ਨਹੀਂ, ਵੱਡੇ ਤੋਂ ਵੱਡੇ ਧਰਨੇ ਅਸੀਂ ਲਾਉਂਦੇ ਰਹੇ ਹਾਂ ਜੀ।
ਸਰ, ਜਾਖੜ ਪਰਿਵਾਰ ਜੜ੍ਹ ਸੀ ਕਾਂਗਰਸ ਦੀ, ਉਹਨਾਂ ਨੇ ਛੱਡ ਦਿੱਤੀ ਕਾਂਗਰਸ, ਬੀਜੇਪੀ 'ਚ ਚਲੇ। ਉਸ ਤੋਂ ਬਾਅਦ ਆਪਣੇ ਇਲਾਕੇ ਦੀ ਕੀ ਸਥਿਤੀ ਰਹੀ?
ਉਹਨਾਂ ਦੇ ਜਾਣ ਤੋਂ ਬਾਅਦ ਜੀ congressparty ਇੱਕ ਵਾਰੀ ਬਿਲਕੁਲ ਇੱਥੇ ਅੱਗੇ ਦਿਖ ਨਹੀਂ ਰਿਹਾ ਸੀ ਵੀ ਕੋਈ ਵਰਕਰ ਕੌਣ ਹੈ ਤੇ ਕੌਣ ਬੰਦਾ ਚੱਲੂਗਾ। ਲੋਕ ਘਰਾਂ ਦੇ ਵਿੱਚ ਬੈਠ ਗਏ ਸੀ, ਸਮਝ ਨਹੀਂ ਆ ਰਹੀ ਸੀ। ਉਹਨਾਂ ਦੇ ਜਾਣ ਤੋਂ ਬਾਅਦ ਕਾਰਪੋਰੇਸ਼ਨ ਸਾਰੀ ਉਹਨਾਂ ਨੇ ਬੀਜੇਪੀ 'ਚ ਲੈ ਗਏ, ਜਿਹੜੀ ਕਾਂਗਰਸ ਦੀ ਕਾਰਪੋਰੇਸ਼ਨ ਸੀ। ਸਰਪੰਚ ਤਕਰੀਬਨ ਉਹਨਾਂ ਨਾਲ ਚਲੇ ਗਏ, ਇੱਕ ਦੋ ਸਰਪੰਚ ਛੱਡ ਕੇ।
ਤੇ ਉਹਦੇ ਨਾਲ ਕੀ ਹੋਇਆ, ਇੱਕ ਆਮ ਵਰਕਰ ਦੇ ਵਿੱਚ ਇਹ ਸਥਿਤੀ ਰਹੀ, ਆਮ ਵਰਕਰ ਨੂੰ ਇਹ ਲੱਗਿਆ ਵੀ ਹੁਣ ਸਾਡੀ ਬਾਂਹ ਕੌਣ ਫੜੂਗਾ। ਫਿਰ ਉਸ ਸਮੇਂ ਪ੍ਰਧਾਨ ਜੀ ਨੇ ਜ਼ਿੰਮੇਵਾਰੀ ਲਾਈ ਸੀ, ਲੋਕਾਂ ਨੂੰ ਮਿਲ ਕੇ ਹੌਸਲਾ ਵਧਾ ਕੇ ਲੋਕਾਂ ਨੂੰ ਤੋਰਿਆ। ਬਹੁਤ ਲੋਕਾਂ 'ਚ ਹਾਲੇ ਵੀ ਝਿਜਕ ਸੀ, ਪਰ ਉਹ ਜਿਹੜਾ ਐਮਪੀ ਇਲੈਕਸ਼ਨ ਹੋਇਆ, ਘੁਬਾਇਆ ਸਾਹਿਬ ਜਿੱਤੇ ਆ, ਉਹ ਝਿਜਕ ਹੁਣ ਲੋਕਾਂ ਦੀ ਨਿਕਲ ਗਈ ਆ। ਆਉਣ ਵਾਲੇ ਸਮੇਂ 'ਚ ਬਹੁਤ ਤਕੜੇ ਹੋਵਾਂਗੇ ਜੀ।
ਸਰ, ਜੇ ਗੱਲ ਕਰੀਏ ਵੀ ਆਉਣ ਵਾਲੇ ਸਮੇਂ ਦੀ ਗੱਲ ਕਰੀਏ ਵੀ ਹੁਣ ਪੰਜਾਬ ਵਿੱਚ 7 ਸੀਟਾਂ ਆਪਣੇ congressparty ਨੂੰ ਮਿਲ ਚੁੱਕੀਆਂ ਨੇ, ਤੇ ਆਉਣ ਵਾਲੇ ਸਮੇਂ 'ਚ ਕੀ ਮਾਹੌਲ ਹੋਊਗਾ ਪੰਜਾਬ ਦਾ, ਆਪਣੇ ਏਰੀਏ ਦਾ?
ਪੰਜਾਬ ਦਾ ਬਹੁਤ ਵਧੀਆ ਮਾਹੌਲ ਹੈ ਜੀ। ਸਾਡੇ ਲੀਡਰ ਸਾਹਿਬਾਨ ਦੀ, ਖਾਸ ਕਰਕੇ ਰਾਹੁਲ ਗਾਂਧੀ ਜੀ ਦੀ ਜਿਹੜੀ ਯਾਤਰਾ ਹੋਈ ਸੀ, ਉਹਦੇ ਨਾਲ ਹਿੰਦੁਸਤਾਨ 'ਚ ਵੀ ਬਹੁਤ ਵੱਡਾ ਫਰਕ ਪਿਆ ਔਰ ਉਸ ਯਾਤਰਾ ਨਾਲ ਪੰਜਾਬ ਦੇ ਵਿੱਚ ਵੀ ਮਾਹੌਲ ਬਦਲਿਆ। ਔਰ ਸਾਡੇ ਪ੍ਰਧਾਨ ਜੀ ਦੀ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਮਿਹਨਤ ਔਰ ਵਿਧਾਨ ਸਭਾ 'ਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦਾ ਜਿਹੜਾ ਆਵਾਜ਼ ਉਠਾਉਣੀ ਲੋਕਾਂ ਦੇ ਮੁੱਦਿਆਂ ਦੀ, ਉਹ ਅਸਰ ਆਮ ਪਬਲਿਕ ਤੇ ਹੋਇਆ। ਹੁਣ ਤੁਸੀਂ ਦੇਖੋ ਵੀ 7 ਸੀਟਾਂ ਪੰਜਾਬ ਦੇ ਵਿੱਚ ਕਾਂਗਰਸ ਜਿੱਤੀ ਹੈ ਔਰ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਜਿਹੜੀ ਕੋਈ 1-2 ਸੀਟਾਂ ਰਹਿ ਗਈਆਂ, ਉਹ ਬਹੁਤ ਘੱਟ ਮਾਰਜਨ ਤੇ ਰਹੀਆਂ, ਜਿਹੜੀਆਂ ਕਿ ਜਿੱਤੀਆਂ ਜਾ ਸਕਦੀਆਂ ਸੀ। ਔਰ congressparty ਨੇ 27 ਦੇ ਵਿੱਚ ਆਮ ਪਬਲਿਕ ਨੂੰ, ਆਮ ਬੰਦਿਆਂ ਨੂੰ, ਆਮ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਵੀ 27 ਦੇ ਵਿੱਚ congressparty ਹੀ ਪੰਜਾਬ ਸਰਕਾਰ ਬਣਾਉਣ ਜਾ ਰਹੀ ਹੈ।
ਸਰ, ਆਪਣੇ ਹਲਕਾ ਅਬੋਹਰ ਦੇ ਵਿੱਚੋਂ ਹੁਣ ਜਿੱਤ ਤੋਂ ਬਾਅਦ ਜਿਵੇਂ ਲੋਕ ਸਭਾ ਹਲਕੇ ਤੋਂ ਸਰਦਾਰ ਸ਼ੇਰ ਸਿੰਘ ਘੁਬਾਇਆ ਜਿੱਤ ਚੁੱਕੇ ਨੇ, ਤੇ ਲੋਕਾਂ ਦਾ ਕਿੰਨਾ ਕੁ ਹੁਣ ਤੁਹਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ, ਕਿੰਨਾ ਕੁ ਲੋਕ ਰਿਸਪਾਂਸ ਮਿਲ ਰਿਹਾ ਤੁਹਾਨੂੰ ਪਿੰਡਾਂ 'ਚ?
ਬਹੁਤ ਵਧੀਆ ਮਿਲ ਰਿਹਾ ਜੀ। ਪਹਿਲਾਂ ਕੀ ਸੀ, ਸਾਡੇ ਇੱਥੇ ਕੋਈ congressparty ਦੇ ਵੱਡੇ ਲੀਡਰ ਜਿਹੜੇ ਕਿ ਕੋਈ ਐਮਐਲਏ ਜ਼ਿਲ੍ਹੇ 'ਚ ਜਾਂ ਕੋਈ ਐਮਪੀ ਸਾਡੇ ਨਹੀਂ ਸੀ ਕਾਂਗਰਸ ਦੇ, ਤੇ ਘੁਬਾਇਆ ਸਾਹਿਬ ਦੀ ਜਿੱਤ ਦੇ ਨਾਲ congressparty ਜ਼ਿਲ੍ਹੇ 'ਚ ਵੀ ਬਹੁਤ ਮਜ਼ਬੂਤ ਹੋਈ ਹੈ, ਕਿਉਂਕਿ 39 ਸਾਲਾਂ ਬਾਅਦ ਪਹਿਲੀ ਵਾਰੀ ਹੋਇਆ congressparty ਨੇ ਸੀਟ ਜਿੱਤੀ ਹੈ। ਔਰ ਛੋਟੇ-ਛੋਟੇ ਵਰਕਰਾਂ ਦੀ ਮਿਹਨਤ, ਆਮ ਲੋਕਾਂ ਦੀ ਮਿਹਨਤ ਨਾਲ ਇਹ ਸੀਟ ਜਿੱਤੀ ਹੈ, ਕਿਉਂਕਿ congressparty ਇਕੱਠੀ ਹੋ ਕੇ ਚੱਲੀ ਹੈ ਹੁਣ। ਔਰ ਇਹ ਸੀਟ ਜਿੱਤ ਕੇ congressparty ਦੀ ਝੋਲੀ ਪਈ ਹੈ। ਘੁਬਾਇਆ ਸਾਹਿਬ ਨਾਲ ਬਹੁਤ ਵਧੀਆ ਪਾਰਟੀ ਤਕੜੀ ਹੋਊਗੀ। ਘੁਬਾਇਆ ਸਾਹਿਬ ਆਪ ਬਹੁਤ ਸ਼ਰੀਫ ਔਰ ਵਧੀਆ ਇਨਸਾਨ ਹੈ, ਆਮ ਪਬਲਿਕ ਨੂੰ ਬਹੁਤ ਆਮ ਲੋਕਾਂ ਦੀ ਆਵਾਜ਼ ਬਣਦੇ ਆ, ਮਿਲਦੇ ਆ। ਉਹਨਾਂ ਦੇ ਆਉਣ ਨਾਲ ਬਿਲਕੁਲ ਜੀ congressparty ਅਬੋਹਰ 'ਚ ਤਕੜੀ ਹੋਊਗੀ।
ਸਰ, ਸੁਣਨ ਚ ਆਇਆ ਸੀਗਾ ਜਿਵੇਂ ਆਪਣੇ ਕਾਂਗਰਸ ਦਾ ਦਫ਼ਤਰ ਵੀ ਨਹੀਂ ਗਾ, ਤੇ ਸੁਣਨ 'ਚ ਇਹ ਵੀ ਆ ਰਿਹਾ ਸੀਗਾ ਵੀ ਕਈ ਪਿੰਡਾਂ 'ਚ ਆਪਣੇ ਕਾਂਗਰਸ ਦੇ ਬੂਥ ਨਹੀਂ ਲੱਗੇ, ਇਹਦੇ ਬਾਰੇ ਤੁਸੀਂ ਕੀ ਕਹਿਣਾ?
ਬਿਲਕੁਲ ਸੀਗਾ ਇਹ। ਲੋਕ ਕਹਿੰਦੇ ਸੀ ਵੀ ਕਾਂਗਰਸ ਨੂੰ 10,000 ਵੋਟ ਹੀ ਨਹੀਂ ਪੈਣੀ ਇੱਥੇ, ਪਰ ਲੋਕਾਂ ਦੀ, ਵਰਕਰਾਂ ਦੀ ਮਿਹਨਤ, ਜਿਹੜੇ ਛੋਟੇ-ਛੋਟੇ ਆਮ ਵਰਕਰਾਂ ਦੀ ਮਿਹਨਤ, ਉਦੋਂ ਡਬਲ ਵੋਟ ਪਈ ਹੈ। ਨਾ ਸਾਡਾ ਹਲਕਾ ਇੰਚਾਰਜ ਸੀ, ਨਾ ਸਾਡਾ ਦਫ਼ਤਰ ਸੀ ਅਬੋਹਰ ਦੇ ਵਿੱਚ, ਉਸ ਦੇ ਬਾਵਜੂਦ ਆਮ ਵਰਕਰਾਂ ਦੀ ਮਿਹਨਤ ਨਾਲ ਉਦੋਂ ਡਬਲ ਵੋਟ ਪਈ ਹੈ। ਜਿਹੜੀ ਪਾਰਟੀ ਦੀ ਸਰਕਾਰ ਸੀ, ਉਹ ਪਾਰਟੀ ਦੇ ਆਮ ਆਦਮੀ ਦੇ ਅਸੀਂ ਬਰਾਬਰ ਗਏ ਹਾਂ। ਅਕਾਲੀ ਦਲ ਤਾਂ ਸਾਡੇ ਤੋਂ ਬਹੁਤ ਪਿੱਛੇ ਰਹਿ ਗਿਆ। ਇਹ ਸਾਡੀ ਉਪਲਬਧੀ ਹੈ ਜੀ, ਕਿਉਂਕਿ ਇਹ ਇਲੈਕਸ਼ਨ ਪਹਿਲਾਂ ਸਾਡੇ ਵਾਸਤੇ ਸਬਕ ਸੀਗਾ, ਜਿਹਦੇ 'ਚ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਔਰ ਟਿਕਟ ਵੀ ਸਾਡੀ ਬੜੀ ਲੇਟ ਅਨਾਉਂਸ ਹੋਈ ਹੈ। ਸਾਨੂੰ ਕੰਮ ਕਰਨ ਦਾ 15 ਕੁ ਦਿਨ ਦਾ ਟਾਈਮ ਹੀ ਮਿਲਿਆ ਜੀ, ਔਰ 15 ਦਿਨਾਂ ਦੇ ਵਿੱਚ ਸਾਰਾ ਸੰਭਾਲਣਾ, ਬੂਥ ਲਵਾਉਣੇ, ਹਰ ਇੱਕ ਪਿੰਡ 'ਚ, ਹਰ ਇੱਕ ਵਾਰਡ ਦੇ ਵਿੱਚ ਸਾਡੇ ਬੂਥ ਲੱਗੇ ਕਾਂਗਰਸ ਤੇ, ਕੋਈ ਬੂਥ ਖਾਲੀ ਨਹੀਂ ਰਿਹਾ। ਇਹ ਸਾਡੀ ਉਪਲਬਧੀ ਹੈ, ਕਿਉਂਕਿ ਜੇ ਬੂਥ ਨਾ ਲੱਗਦੇ ਤਾਂ ਉਹ ਕਹਿੰਦੇ ਜੀ ਕਾਂਗਰਸ ਖਤਮ ਹੈ। ਬੂਥ ਵੀ ਲੱਗੇ, ਵੋਟਾਂ ਵੀ ਪਈਆਂ। ਇਹ ਆਮ ਵਰਕਰ ਦੀ ਜਿੱਤ ਹੈ ਜੀ।
ਇਹ ਸਨ ਸਰਦਾਰ ਹਰਪ੍ਰੀਤ ਸਿੰਘ ਸਿੱਧੂ ਸਾਹਿਬ, ਤੇ ਇਹਨਾਂ ਨੇ ਦੱਸਿਆ ਕਿ ਪਾਰਟੀ ਜਿਹੜੀ congressparty ਹਲਕਾ ਅਬੋਹਰ ਦੇ ਵਿੱਚ ਖਤਮ ਹੋ ਚੁੱਕੀ ਸੀ, ਕਿਉਂਕਿ ਵੱਡੇ ਲੀਡਰ ਸੀ ਜਿਹੜੇ ਜਾਖੜ ਸਾਹਿਬ, ਉਹ ਕਾਂਗਰਸ ਨੂੰ ਛੱਡ ਚੁੱਕੇ ਸਨ ਤੇ ਬੀਜੇਪੀ 'ਚ ਆ ਚੁੱਕੇ ਸਨ। ਪਾਰਟੀ ਨੇ ਨਵੇਂ ਸਿਰੇ ਤੋਂ ਉਹਨਾਂ ਨੇ ਸਟੈਂਡ ਕੀਤਾ। ਤੇ ਸਰ, ਸਾਡੇ ਦਰਸ਼ਕਾਂ ਨੂੰ ਕੀ ਸੰਦੇਸ਼ ਦਿਓ?
ਮੈਂ ਇਹ ਸੰਦੇਸ਼ ਦੇਵਾਂਗਾ ਜੀ ਵੀ congressparty ਗਰੀਬ ਦੀ, ਛੋਟੇ ਵਪਾਰੀ ਦੀ, ਆਮ ਬੰਦੇ ਦੀ ਪਾਰਟੀ ਹੈ। ਇਸ ਪਾਰਟੀ ਨਾਲ ਜੁੜੋ। ਆਉਣ ਵਾਲੇ ਸਮੇਂ ਦੇ ਵਿੱਚ congressparty ਹੀ ਦੇਸ਼ ਦੀ ਤਰੱਕੀ ਕਰਾ ਸਕਦੀ ਹੈ ਔਰ ਪੰਜਾਬ ਦੀ ਤਰੱਕੀ ਕਰਾ ਸਕਦੀ ਹੈ। congressparty ਨੇ ਹਮੇਸ਼ਾ ਕਿਸਾਨ ਦੀ ਆਵਾਜ਼ ਚੁੱਕੀ ਹੈ, ਗਰੀਬ ਦੀ ਆਵਾਜ਼ ਚੁੱਕੀ ਹੈ। ਔਰ ਮੈਂ ਇਹੀ ਬੇਨਤੀ ਕਰੂੰਗਾ ਸਾਰਿਆਂ ਨੂੰ, ਆਮ ਗੱਲਾਂ ਚੋਂ, ਲੋਕਾਂ ਦੀਆਂ ਜਿਹੜੇ ਧਾਰਮਿਕ ਮੁੱਦੇ ਇਹਨਾਂ ਚੋਂ ਬਾਹਰ ਨਿਕਲ ਕੇ congressparty ਨਾਲ ਜੁੜੋ ਔਰ congressparty ਦੀ ਵਿਚਾਰਧਾਰਾ ਨਾਲ। ਅਬੋਹਰ ਹਲਕੇ ਦੇ ਸਾਰੇ ਵਰਕਰ ਸਾਹਿਬਾਨ ਨੂੰ ਇਹੀ ਬੇਨਤੀ ਕਰੂੰਗਾ, ਤਕੜੇ ਰਹੋ, congressparty ਨਾਲ ਜੁੜੋ। ਕਦੇ ਵੀ ਕਾਂਗਰਸ ਦੇ ਵਰਕਰ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਅਸੀਂ ਉਹਨਾਂ ਵਾਸਤੇ ਹਰ ਸਮੇਂ ਹਾਜ਼ਰ ਹਾਂ। ਕਿਸੇ ਵਰਕਰ ਨੂੰ ਜ਼ਰੂਰਤ ਪਈ, ਅੱਧੀ ਰਾਤ ਉਹਦੇ ਨਾਲ ਖੜਾਂਗੇ। ਔਰ 2027 ਵਾਸਤੇ ਡਟ ਕੇ ਹੁਣ ਤੋਂ ਲੱਗ ਜਾਓ, ਕਿਉਂਕਿ 2027 ਦੇ ਵਿੱਚ ਆਪਾਂ ਕਾਂਗਰਸ ਦੀ ਪੰਜਾਬ ਦੇ ਵਿੱਚ ਸਰਕਾਰ ਬਣਨ ਜਾ ਰਹੀ ਹੈ ਔਰ ਉਹਦੇ ਵਿੱਚ ਆਪਣਾ ਅਬੋਹਰ ਦੀ ਵੀ ਹਿੱਸੇਦਾਰੀ ਜ਼ਰੂਰੀ ਹੈ। ਕਦੇ ਵੀ congressparty ਦੇ ਵਰਕਰ ਨੂੰ ਡਰਨ ਦੀ ਲੋੜ ਨਹੀਂ ਹੈ। ਅਸੀਂ ਨਾਲ ਹੈ, ਪਾਰਟੀ ਦੀ ਲੀਡਰਸ਼ਿਪ ਨਾਲ ਹੈ। ਔਰ ਇੱਥੇ ਮੇਰੇ ਕੋਲੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।